ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਬਿਗ ਬ੍ਰੇਕਿੰਗ ਨਿਊਜ਼, ਸਕੂਲਾਂ ਵਿੱਚ ਮੁੜ ਹੋਣਗੀਆਂ ਵੀਹ ਜਨਵਰੀ ਤੱਕ ਛੁੱਟੀਆਂ, ਮੌਸਮ ਵਿਭਾਗ ਵੱਲੋਂ ਅਲਰਟ ਕੀਤੇ ਜਾਰੀ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣ। ਤਾਂ ਦੋਸਤੋ, ਜਿਵੇਂ ਕਿ ਆਪ ਸਭ ਜਾਣਦੇ ਹੋ, ਸੀਐਮ ਭਗਵੰਤ ਮਾਨ ਦੁਆਰਾ ਚੌਦਾਂ ਜਨਵਰੀ ਤੱਕ ਪੰਜਾਬ ਦੇ ਸਕੂਲਾਂ ਵਿੱਚ ਛੁੱਟੀਆਂ ਕੀਤੀਆਂ ਗਈਆਂ ਸੀ, ਲੇਕਿਨ ਜੋ ਹੁਣ ਮੌਸਮ ਵਿਭਾਗ ਵੱਲੋਂ ਇੱਕ ਚੇਤਾਵਨੀ ਜਾਰੀ ਕੀਤੀ ਗਈ ਆ, ਇੱਕ ਅਲਰਟ ਜਾਰੀ ਕੀਤਾ ਗਿਆ ਕਿ ਵੀਹ ਜਨਵਰੀ ਤੱਕ ਪੰਜਾਬ ਦਾ ਮੌਸਮ ਇਸੇ ਤਰ੍ਹਾਂ ਧੁੰਦ ਅਤੇ ਬਰਫ਼ਬਾਰੀ ਢੰਗ ਨਾਲ ਰਹੇਗਾ, ਜਿਸ ਕਰਕੇ ਪੰਜਾਬ ਦੇ ਵਿੱਚ ਜੋ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਤਾਂ ਇਸ ਦੇ ਸਬੰਧ ਵਿੱਚ ਲੇਟੈਸਟ ਅਪਡੇਟ ਦੇ ਉੱਪਰ ਤੁਹਾਨੂੰ ਲੈ ਕੇ ਚੱਲ ਤਾਂ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਕੀਤਾ ਗਿਆ, ਵੀਹ ਜਨਵਰੀ ਤੱਕ ਇਸੇ ਤਰੀਕੇ ਧੁੰਦ ਅਤੇ ਠੰਡ ਬਣੀ ਰਹੇਗੀ, ਜਿਸ ਕਰਕੇ ਹੁਣ ਸਭ ਤੋਂ ਵੱਡੀ ਚੇਤਾਵਨੀ ਪੰਜਾਬ ਦੇ ਸਕੂਲਾਂ ਦੇ ਲਈ ਹੈ ਕਿ ਪੰਜਾਬ ਦੇ ਵਿੱਚ ਜੋ ਡੇਟ ਸ਼ੀਟ ਵੀ ਅਨਾਉਂਸ ਕਰ ਦਿੱਤੀ ਗਈ ਹੈ, ਜੋ ਕਿ ਪ੍ਰੀ ਬੋਰਡ ਪ੍ਰੀਖਿਆ ਹੋਣਗੀਆਂ, ਉਸ ਤੋਂ ਬਾਅਦ ਜੋ ਫਾਈਨਲ ਪ੍ਰੀਖਿਆ ਨੇ ਉਹ ਵੀ ਫਰਵਰੀ ਮੰਥ ਤੋਂ ਸਟਾਰਟ ਹੋ ਰਹੀਆਂ ਨੇ, ਜਿਸ ਕਰਕੇ ਸਭ ਤੋਂ ਵੱਧ ਚਿੰਤਾ ਅਧਿਆਪਕ ਅਤੇ ਸਟੂਡੈਂਟਸ ਨੂੰ ਸਤਾ ਰਹੀ ਹੈ ਕਿ ਉਹ ਇਸ ਸਮੇਂ ਦੇ ਵਿੱਚ ਠੰਡ ਤੋਂ ਬਚਣਗੇ ਜਾਂ ਫਿਰ ਉਹਨਾਂ ਨੂੰ ਇਸੇ ਜੋ ਮੰਥ ਦੇ ਵਿੱਚ ਪ੍ਰੀਖਿਆ ਆ ਉਹ ਸ਼ੁਰੂ ਕਰਨੀਆਂ ਪੈਣਗੀਆਂ। ਤਾਂ ਇਸ ਦੇ ਲਈ ਤੁਸੀਂ ਦੇਖ ਸਕਦੇ ਹੋ ਜੋ ਪੰਜਾਬ ਸਿੱਖਿਆ ਬੋਰਡ ਦੇ ਵੱਲੋਂ ਡੇਟ ਸ਼ੀਟ ਦੇ ਵਿੱਚ ਇੱਕ ਵਾਰ ਫੇਰ ਤੋਂ ਬਦਲਾਵ ਕੀਤਾ ਗਿਆ, ਜੋ ਕਿ ਪ੍ਰੀ ਬੋਰਡ ਪ੍ਰੀਖਿਆ ਵੀਹ ਤਰੀਕ ਤੋਂ ਸਟਾਰਟ ਹੋਣੀ ਸੀ, ਉਸ ਨੂੰ ਉਨੱਤੀ ਤਰੀਕ ਕਰ ਦਿੱਤੀ ਗਈ ਹੈ, ਕਿਉਂਕਿ ਪਹਿਲਾਂ ਵੀ ਸਕੂਲਾਂ ਦੇ ਵਿੱਚ ਕਾਫੀ ਛੁੱਟੀਆਂ ਹੋ ਚੁੱਕੀਆਂ ਨੇ। ਦੂਸਰਾ ਨੰਬਰ, ਜੋ ਠੰਡ ਅਤੇ ਧੁੰਦ ਕਾਰਨ ਸਕੂਲ ਬੰਦ ਹੈ, ਇਸ ਕਰਕੇ ਪ੍ਰੀਖਿਆ ਲੈਣਾ ਸਹੀ ਨਹੀਂ ਹੈ, ਜਿਸ ਕਰਕੇ ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਦਾ ਅਗਲਾ ਕੀ ਅਪਡੇਟ ਹੋਵੇਗਾ ਕਿ ਚੌਦਾਂ ਤਰੀਕ ਤੋਂ ਬਾਅਦ ਸਕੂਲ ਖੁੱਲ੍ਹਣਗੇ ਜਾਂ ਫਿਰ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਜਾਵੇਗਾ। ਅਗਰ ਸਕੂਲਾਂ ਦੇ ਵਿੱਚ ਛੁੱਟੀਆਂ ਦੀ ਜਗ੍ਹਾ ਤੇ ਟਾਈਮ ਦੇ ਵਿੱਚ ਬਦਲਾਵ ਕੀਤਾ ਜਾਏਗਾ ਤਾਂ ਉਸ ਦੇ ਨਾਲ ਵੀ ਬਹੁਤ ਅਸਰ ਜੋ ਸਟੂਡੈਂਟਸ ਦੇ ਉੱਪਰ ਪਏਗਾ, ਕਿਉਂਕਿ ਜੋ ਪਹਿਲਾਂ ਸਕੂਲ ਹੈ ਸਾਢੇ ਨੌ ਵਜੇ ਲੱਗਦੇ ਸੀ ਔਰ ਫਿਰ ਇੱਕ ਤਰੀਕ ਤੋਂ ਸਕੂਲਾਂ ਦਾ ਸਮਾਂ ਦਸ ਵਜੇ ਕਰ ਦਿੱਤਾ ਗਿਆ ਸੀ, ਤਾਂ ਜੋ ਸਮਾਂ ਚੌਦਾਂ ਤਰੀਕ ਤੱਕ ਰਹਿਣਾ ਸੀ, ਪਰ ਛੁੱਟੀਆਂ ਕਾਰਨ ਜੋ ਹੁਣ ਇਸ ਸਮੇਂ ਦੇ ਵਿੱਚ ਦੁਬਾਰਾ ਤੋਂ ਬਦਲਾਵ ਕੀਤਾ ਜਾਂਦਾ ਹੈ ਕਿ ਦਸ ਵਜੇ ਤੋਂ ਸਕੂਲ ਲੱਗਣਗੇ ਜਾਂ ਫਿਰ ਸਾਢੇ ਨੌ ਤੋਂ ਲੱਗਣਗੇ। ਇਸ ਦੇ ਸਬੰਧ ਵਿੱਚ ਜੋ ਵੀ ਲੇਟੈਸਟ ਅਪਡੇਟ ਆਏਗੀ ਉਹ ਤੁਹਾਨੂੰ ਆਪਾਂ ਚੈਨਲ ਤੇ ਇਨਫੋਰਮੇਸ਼ਨ ਦੇ ਰਾਹੀਂ ਸ਼ੇਅਰ ਕਰਦੇ ਰਵਾਂਗੇ। ਇਸ ਤੋਂ ਇਲਾਵਾ ਜੋ ਬਾਕੀ ਸਟੇਟਾਂ ਦੀ ਗੱਲ ਕਰੀਏ ਤਾਂ ਲਗਭਗ ਬਾਕੀ ਸਟੇਟਾਂ ਵਿੱਚ ਵੀਹ ਤੋਂ ਉਨੱਤੀ ਜਨਵਰੀ ਤੱਕ ਜੋ ਛੁੱਟੀਆਂ ਅਲੱਗ-ਅਲੱਗ ਸਟੇਟਾਂ ਵਾਈਜ਼ ਕੀਤੀਆਂ ਗਈਆਂ ਨੇ, ਜਿਸ ਦੀ ਲਿਸਟ ਆਪਾਂ ਤੁਹਾਨੂੰ ਪਹਿਲਾਂ ਵੀ ਸ਼ੇਅਰ ਕਰ ਚੁੱਕੇ ਹਾਂ, ਜਿਸ ਦੇ ਵਿੱਚ ਅਲੱਗ-ਅਲੱਗ ਸਟੇਟਾਂ ਵਾਈਜ਼ ਜੋ ਸਕੂਲਾਂ ਦਾ ਸਮਾਂ ਵਿੱਚ ਬਦਲਾਵ ਕੀਤਾ ਗਿਆ ਤੇ ਕੁਝ ਸਕੂਲਾਂ ਦੇ ਵਿੱਚ ਦੁਬਾਰਾ ਤੋਂ ਜੋ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਤਾਂ ਹੁਣ ਕੀ ਅਪਡੇਟ ਰਹੇਗੀ ਪੰਜਾਬ ਦੀ, ਉਸ ਦੇ ਬਾਰੇ ਤੁਹਾਨੂੰ ਲੇਟੈਸਟ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇਨਫੋਰਮੇਸ਼ਨ ਮਿਲਦੀ ਰਹੇ। ਧੰਨਵਾਦ।